ਕੀ ਨਾਮ ਹੈ ਜੀ ਤੁਹਾਡਾ?
ਅ, ਮੇਰਾ ਨਾਮ ਡਾਕਟਰ ਜਗਰਾਜ ਸਿੰਘ।
ਅਹ ਕੀ ਅਹੁਦਾ ਹੈ, ਕੀ ਰੋਸ ਮਾਰਚ ਕਿਉਂ ਕੱਢਿਆ ਜਾ ਰਿਹਾ ਤੁਹਾਡੇ ਵੱਲੋਂ ਜੀ?
ਮੈਂ ਮਤਲਬ ਜੋ ਬਾਬਾ ਸਾਹਿਬ ਭੀਮ ਅੰਬੇਡਕਰ ਦਾ ਦਾ ਮਤਲਬ ਇੱਕ ਪੈਰੋਕਾਰ ਆ, ਤੇ ਜੋ ਅੱਜ ਰੋਸ ਮਾਰਚ ਕੱਢਣ ਦਾ ਕਾਰਨ ਇਹ ਆ ਕਿ ਜੋ ਛੱਬੀ ਅ, ਜਨਵਰੀ ਨੂੰ ਅੰਮ੍ਰਿਤਸਰ ਵਿਖੇ ਜੋ ਇੱਕ ਬਾਬਾ ਸਾਹਿਬ ਦਾ ਭੀਮ ਰਾਓ ਅੰਬੇਡਕਰ ਸਾਹਿਬ ਦਾ ਬੁੱਤ ਸੀਗਾ, ਉਹ ਇੱਕ ਬੜੀ ਬੁ- ਬੁਰੇ ਤਰੀਕੇ ਨਾਲ ਤੋੜਿਆ ਗਿਆ। ਤਾਂ ਇਸ ਸੰਬੰਧ ਵਿੱਚ ਜੋ ਸਾਡੇ ਮਨਾਂ ਦੇ ਜੋ- ਜੋ ਹਿਰਦੇ ਸਾਡੇ ਬਿਲਕੁਲ ਵਲੂੰਧਰੇ ਗਏ ਆ ਉਹ, ਕਿਉਂਕਿ ਅਸੀਂ ਕਦੇ ਵੀ ਮਤਲਬ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜੋ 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 ਅਪਮਾਨ ਆ, ਉਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਇਸ ਕਰਕੇ ਮਤਲਬ ਅੱਜ ਜਗ੍ਹਾ ਜਗ੍ਹਾ ਜਿਸ ਤਰੀਕੇ ਨਾਲ ਆਪਾਂ ਪੂਰੇ ਪੰਜਾਬ ਦੇ ਵਿੱਚ ਵੀ ਇੱਕ ਅਮ, ਦਲਿਤ ਸਮਾਜ ਵਿੱਚ ਇੱਕ ਰੋਸ ਦੀ ਲਹਿਰ ਆ, ਤਾਂ ਇਸ ਕਰਕੇ ਅਸੀਂ ਮਤਲਬ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦਾ ਜੋ ਅ- ਅ- ਅਪਮਾਨ ਦਾ ਬਿਲਕੁਲ ਕਿਸੇ ਵੀ ਹਾਲਤ ਵਿੱਚ ਸਹਿਣ ਨਹੀਂ ਕੀਤਾ ਜਾ ਸਕਦਾ। ਹਾਂ, ਜੇਕਰ ਮਨੂਵਾਦੀ ਤਾਕਤਾਂ ਚਾਹੁੰਦੀਆਂ, ਅਸੀਂ ਮਤਲਬ ਅੱਜ ਡਟ ਕੇ ਕਹਿੰਦੇ ਆ, ਜੇਕਰ ਮਨੂਵਾਦੀ ਚ- ਤਾਕਤਾਂ ਚਾਹੁੰਦੀਆਂ ਵੀ ਬਾਬਾ ਸਾਹਿਬ ਦੇ ਬੁੱਤਾਂ ਦਾ ਇਸ ਤਰ੍ਹਾਂ ਅਪਮਾਨ ਕਰਕੇ ਮਤਲਬ ਉਹ ਗੱਲ ਨਾ ਕਰ, ਜੇ ਜੇਕਰ ਉਹਨਾਂ ਨੂੰ ਕੋਈ ਦਿਮਾਗ 'ਚ ਕੋਈ ਗੱਲਬਾਤ ਹੈਗੀ ਆ ਤਾਂ ਬਸ ਸਿੱਧੇ ਆ ਜਾਣ। ਜੇ ਉਹਨਾਂ ਨੂੰ ਦਿਮਾਗ 'ਚ ਲੱਗਦਾ ਵੀ ਇਸ ਤਰ੍ਹਾਂ ਆਹ ਗੱਲਬਾਤ ਹੈਗੀ ਆ, ਤਾਂ ਫਿਰ ਭੀਮਾ ਕੋਰੇ ਕੋਰੇਗਾਂਵ ਨੂੰ ਚੇਤੇ ਕਰ ਲੈਣ, ਫਿਰ ਮਤਲਬ ਉਹ ਗ- ਗੱਲ ਉੱਥੇ ਉੱਥੇ ਕੀ ਹੋਇਆ ਸੀਗਾ, ਉਹ ਭੀਮਾ ਕੋਰੇ ਦਾ ਇਤਿਹਾਸ ਵੀ ਵੇਖ ਲੈਣ ਕੀ ਆ ਉਹ।
ਕਿਹੜੀਆਂ ਕਿਹੜੀਆਂ ਜਥੇਬੰਦੀਆਂ ਵੱਲੋਂ ਇਹ ਰੋਸ ਮਾਰਚ ਕੀਤਾ ਜਾ ਰਿਹਾ?
ਇਹ ਜੀ ਮਤਲਬ ਇੱਕ ਤਾਂ ਸਫਾਈ ਸੇਵਕ ਯੂਨੀਅਨ ਆ, ਇੱਕ ਆਲ ਇੰਡੀਆ ਮਜ਼ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਆ, ਇੱਕ S C B C gazetted non gazetted union ਵੱਲੋਂ ਆ, ਮਤਲਬ ਜਾਣੀ ਕਿ ਜਿੰਨੀਆਂ ਵੀ ਮਤਲਬ ਸਾਡੇ ਸਾਰੀਆਂ ਜਥੇਬੰਦੀਆਂ ਵਾ ਹੈਗੀਆਂ।
ਤੁਹਾਡੀ ਕੀ ਮੰਗ ਹੈ ਜੀ?
ਸਾਡੀ ਇਹ ਮੰਗ ਆ ਮਤਲਬ ਵੀ ਜੋ ਇਹ ਜੋ ਇਹ ਅਹ, ਜਿਹੜਾ ਇਹ ਬੁੱਤ ਤੋੜਿਆ ਗਿਆ, ਇਸ ਵਿੱਚ ਕਿਉਂਕਿ ਇੱਕ ਐਸਸੀ ਭਾਈਚਾਰੇ ਬੰਦੇ ਨੂੰ ਨੋਮੀਨੇਟ ਕੀਤਾ ਗਿਆ, ਵਿੱਚ ਵਿੱਚ ਉਹਨੂੰ ਵਿੱਚ ਸ਼- ਸ਼ਾਮਲ ਕੀਤਾ ਗਿਆ। ਸ- ਅਸੀਂ ਮਤਲਬ ਇਹ ਚਾਹੁੰਦੇ ਵੀ ਸਰਕਾਰ ਇਸ ਚੀਜ਼ ਦੀ ਗੰਭੀਰਤਾ ਨਾਲ ਜਾਂਚ ਕਰੇ, ਮਤਲਬ ਵੀ ਇਹਦੇ ਪਿੱਛੇ ਹੱਥ ਹੈ ਹੱਥ ਕਿਹਦਾ, ਕਿਉਂ ਇਸ ਤਰ੍ਹਾਂ ਇਹ ਕਰਵਾਇਆ ਗਿਆ। ਸਾਡੀ ਇਹੀ ਮੰਗ ਹੈ ਜੀ।
ਜੀ ਤੁਹਾਡਾ?
ਨਾਮ ਦਵਿੰਦਰ ਸਿੰਘ ਜੀ।
ਅਹ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ, ਕਿਉਂ ਕੱਢਿਆ ਜਾ ਰਿਹਾ, ਕਿਹਦੇ ਵੱਲੋਂ ਕੱਢਿਆ ਜਾ ਰਿਹਾ ਜੀ?
ਇਹ ਸਾਡੇ ਸਾਡੇ ਸਾਰੇ ਹੀ ਦੱਬੇ ਕੁਚਲੇ ਸਮਾਜ ਇੰਪਲਾਈਜ਼ ਫੈਡਰੇਸ਼ਨਾਂ ਵੱਲੋਂ, ਜਿਵੇਂ ਦਾਸ All India Mazhabi Sikh Welfare Federation Moga ਜ਼ਿਲ੍ਹਾ ਦੇ ਪ੍ਰਧਾਨ ਹਨ ਅਤੇ Gazetted and Non Gazetted S C B C Employees Welfare Federation ਜ਼ਿਲ੍ਹਾ ਮੋਗਾ ਦੇ ਪ੍ਰਧਾਨ ਹਨ। ਇਹ ਜਿਸ ਦਿਨ ਦੀ ਵੀ ਖਬਰ ਆਈ ਹੈ, ਸਾਡੇ ਜਿਹੜੇ ਸਮਾਜ ਨੂੰ ਬਹੁਤ ਵੱਡੀ ਠੇਸ ਲੱਗੀ ਹੈ। ਅਸੀਂ ਇਸ ਦੀ ਮੁਕੰਮਲ ਜਾਂਚ ਮੰਗਦੇ ਹਾਂ ਵੀ ਇਹ ਕਿਉਂ, ਕਿਵੇਂ ਤੇ ਕਿਹਦੇ ਰਾਹੀਂ ਹੋ ਰਿਹਾ, ਤੇ ਤਾਂ ਕਿ ਜਿਹੜਾ ਸਾਡੇ ਸਮਾਜ ਨੂੰ ਸ਼ਾਂਤੀ ਮਿਲੇ ਤੇ ਇਸ ਤਰ੍ਹਾਂ ਜਿਹੜੀਆਂ ਫਿਰਕੂ ਤਾਕਤਾਂ ਨੂੰ ਨੱਥ ਪਾਈ ਜਾਵੇ।
ਅਹ ਰੋਸ ਮਾਰਚ ਕੱਢਣ ਦਾ ਅੱਜ ਤੁਹਾਡਾ ਕੀ ਮਕਸਦ ਰਹੇਗਾ? ਤੁਸੀਂ ਕੋਈ ਮੰਗ ਪੱਤਰ ਦੇ ਰਹੇ ਹੋ ਜਾਂ ਅਹ ਕਿੱਥੇ ਜਾ ਰਹੇ ਹੋ? ਕਿੱਥੇ ਤੱਕ ਮਾ- ਅਹ ਰੋਸ ਮਾਰਚ ਕੱਢਿਆ ਜਾਣਾ ਤੁਹਾਡਾ?
ਇਹ ਸਾਡਾ ਸਾਰਾ ਜਿੰਨਾ ਵੀ ਸ਼ਹਿਰ ਹੈਗਾ, ਮੰਨ ਲਾ ਵੀ ਚਾਰ ਪੋਣਾ ਪੈਂਦਾ, ਉਹਦੇ ਅਸੀਂ ਸਾਰੇ ਮੁਕੰਮਲ ਸਾਰੇ ਭਾਈ ਭਾਈਚਾਰਿਆਂ ਨੂੰ ਜਾਗਰੂਕ ਕਰਾਂਗੇ ਵੀ ਜੇ ਅੱਜ ਸਾਡੇ ਨਾਲ ਹੋ ਰਹੀ ਆ ਤੇ ਕੱਲ੍ਹ ਨੂੰ ਤੁਹਾਡੇ ਨਾਲ ਵੀ, ਉਹ ਦਿਨ ਦੂਰ ਨਹੀਂ।
ਵੀ ਸਾਰੇ ਸਮਾਜ ਨੂੰ ਇਕੱਠੇ ਹੋਣ ਲਈ, ਅਵੇਅਰਨੈਸ ਕਰਨ ਲਈ, ਕਿਉਂਕਿ ਜੋ ਵੀ ਦੇਣ ਸਾਨੂੰ ਬਾਬਾ ਸਾਹਿਬ ਨੇ ਦਿੱਤੀ ਆ, ਉਹ ਇਕੱਲੇ ਦਲਿਤ ਵਰਗ ਨੂੰ ਨਹੀਂ, ਬ੍ਰਾਹਮਣ ਵਰਗ ਨੂੰ ਵੀ ਦਿੱਤੀ ਆ, ਜਿਹਦੀ ਬਦੌਲਤ ਅੱਜ ਸੌਹਾਂ ਖਾ ਕੇ ਅਸੀਂ ਐਮਪੀ, ਐਮਐਲਏ ਤੇ ਅੱਜ ਕੁਰਸੀਆਂ ਤੇ ਬਿਰਾਜਮਾਨ ਆ। ਇਹ ਸਾਰੇ ਹੀ ਸਮੁੱਚਾ ਜੋ ਵੀ ਇਨਸਾਨ ਧਰਤੀ ਤੇ ਪੈਦਾ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਦੇ ਵਿਰੁੱਧ ਆਵਾਜ਼ ਬੁਲੰਦ ਕੀਤੀ ਜਾਵੇ।
ਇਹ ਕੀ ਮੰਗ ਹੋਈ ਤੁਹਾਡੀ, ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਵੀ ਇਹ ਕਿਉਂ ਕੀਤਾ ਜਾਵੇ, ਕਾਹ ਤੋਂ ਕੀਤਾ ਜਾਵੇ, ਫਿਰਕੂ ਤਾਕਤਾਂ ਨੂੰ ਨੱਥ ਪਾਈ ਜਾਵੇ, ਇਹ ਹੋਣਾ ਹੀ ਨਹੀਂ ਚਾਹੀਦਾ।
ਨਹੀਂ ਤੁਹਾਡਾ
ਸੋਨੀ ਹਿੰਮਤਪੁਰਾ ਜੀ।
ਅ, ਸੋਨੀ, ਇੱਕ ਰੋਸ ਮਾਰਚ ਕੱਢਿਆ ਜਾ ਰਿਹਾ, ਕਿਉਂ ਕੱਢਿਆ ਰਿਹਾ- ਕੱਢਿਆ ਜਾ ਰਿਹਾ ਇਹ?
ਜੀ, ਛੱਬੀ ਜਨਵਰੀ ਨੂੰ ਜਦੋਂ ਆਪਣਾ ਭਾਰਤ ਆਜ਼ਾਦ ਦਿਵਸ ਮਨਾਇਆ ਜਾਂਦਾ ਗਾ, ਉਸ ਦਿਨ ਇੱਕ ਅੰਮ੍ਰਿਤਸਰ ਦੇ ਵਿੱਚ ਘਟਨਾ ਵਾਪਰਦੀ ਹੈ ਵੀ ਕੋਈ ਇੱਕ ਦਾੜੀ ਕੇਸ ਰੱਖਿਆ ਬੰਦਾ, ਸਿੱਖ ਦਿਸਣ ਵਾਲਾ ਬੰਦਾ, ਜਿਹੜਾ ਬਾਬਾ ਸਾਹਿਬ ਦੀ ਮੂਰਤੀ ਦੇ ਕੋਲ ਪੌੜੀ ਲੱਗੀ ਵੀ ਅੱਗ ਨੂੰ ਲਾਉਂਦਾ ਸੰਵਿਧਾਨ ਨੂੰ ਉਹ ਪਹਿਲਾਂ, ਫਿਰ ਉਹ ਪੰਦਰਾਂ ਵੀਹ ਮਿੰਟ ਲਗਾਤਾਰ ਮੰਨ ਲਓ ਹਥੌੜਿਆਂ ਨਾਲ ਉਹਨੂੰ ਭੰਨਦਾ ਬਾਬਾ ਸਾਹਿਬ ਦੀ ਮੂਰਤੀ ਨੂੰ। ਉਸ ਦੇ ਨਾਲ ਜਿਹੜਾ ਪੂਰੇ ਦੇ ਪੂਰੇ ਐਸਸੀ ਸਮਾਜ ਵਿੱਚ ਜਾਂ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲਾ, ਉਹ ਚਾਹੇ ਜਨਰਲ ਸਮਾਜ ਵੀ ਹੋਵੇ, ਜਿਹੜੇ ਮਤਲਬ ਇਹ ਚੀਜ਼ ਸਮਝਦੇ ਨੇ, ਉਹ ਰੋਸ ਵਜੋਂ ਇਕੱਠੇ ਹੋਏ ਨੇ। ਕਿਉਂਕਿ ਇਹ ਇੱਕ ਅੱਜ ਦੀ ਗੱਲ ਨਹੀਂ, ਕਿਤੇ ਮੰਨ ਲਓ ਕਰਨਾਟਕ 'ਚ, ਯੂਪੀ, ਬਿਹਾਰ 'ਚ ਉਧਰ ਇਹ ਘਟਨਾਵਾਂ ਵਾਪਰਦੀਆਂ, ਇਹ ਹੁਣ ਪੰਜਾਬ ਦੇ ਵਿੱਚ ਵੀ ਆ ਗਿਆ। ਸੋ ਇਸ ਕਰਕੇ ਅਸੀਂ ਇਹਨੂੰ ਮਤਲਬ ਕਿ ਸਾਡੇ ਹੁਣ ਮੰਨ ਲਓ ਆਪਣੇ ਜ਼ਿਲ੍ਹਿਆਂ 'ਚ ਤਾਂ ਲੱਗੀ ਹੈ, ਸਾਡੇ ਪਿੰਡ 'ਚ ਮੈਂ ਕਹਿੰਦਾ ਮੋਗੇ ਜ਼ਿਲ੍ਹੇ ਦਾ ਇਕੱਲਾ ਪਿੰਡ ਜਿੱਥੇ ਬੁੱਤ ਲੱਗਿਆ ਸੀ। ਸਾਨੂੰ ਤਾਂ ਵੈਸੇ ਹੀ ਜਦੋਂ ਬੁੱਤ ਲੈਣ ਵੇਲੇ ਇੰਨਾ ਟੌਰਚਰ ਕੀਤਾ ਗਿਆ ਵੀ ਤੁਸੀਂ ਗਰੀਬਾਂ ਦੇ ਵਿਹੜਿਆਂ 'ਚ ਲਾ ਲਓ, ਇਹ ਕੌਣ ਹੈ ਜੀ ਤੁਸੀਂ ਬੁੱਤ ਲਾ ਰਹੇ ਹੋ? ਅਸੀਂ ਸਾਨੂੰ ਪਤਾ ਹੀ ਚਾਰ ਮੁੰਡੇ ਅਸੀਂ ਕਿੰਨਾ ਜਲੀਲ ਹੋ ਕੇ ਬਾਬਾ ਸਾਹਿਬ ਦਾ ਅਸੀਂ ਉੱਥੇ ਬੁੱਤ ਲਾਇਆ। ਸਾਡਾ ਤਾਂ ਇੱਥੋਂ ਵਿਰੋਧ ਹੋ ਰਿਹਾ। ਤੇ ਹੁਣ ਮੰਨ ਲਓ ਆਮ ਆਦਮੀ ਪਾਰਟੀ ਸਰਕਾਰ ਆ ਗਈ ਤੇ ਉਹਨਾਂ ਨੇ ਕਹਿਤਾ ਬਾਬਾ ਸਾਹਿਬ ਦੀ ਫੋਟੋ ਹਰ ਦਫ਼ਤਰਾਂ 'ਚ ਚਾਹੀਦੀ ਆ। ਇਹ ਸ- ਅਸੀਂ ਤਾਂ ਦਸ ਸਾਲ ਪਹਿਲਾਂ ਬੁੱਤ ਲਾਉਣ ਲੱਗ ਗਏ ਸੀ, ਫਿਰ ਸਾਨੂੰ ਕਿਉਂ ਨਹੀਂ ਲਾਉਣ ਦਿੱਤਾ? ਸਰਕਾਰਾਂ ਰਾਜਨੀਤੀ ਕਰਦੀਆਂ, ਗਰੀਬ ਲੋਕਾਂ ਦੇ ਨਾਂ ਨੂੰ ਧੱਕਾ ਕਰਦੀਆਂ, ਉਹਨਾਂ ਦੇ ਜਿਹੜੇ ਰਹਿਬਰ ਆ ਜਿਹਨਾਂ ਨੂੰ ਵੱਧ ਮੰਨਦੇ ਹੁੰਦੇ ਆ, ਉਹਨਾਂ ਨੂੰ ਸਾਹਮਣੇ ਰੱਖ ਕੇ ਉਹਨਾਂ ਦੀ ਫੋਟੋ ਲਾ ਕੇ ਮਤਲਬ ਸਾਨੂੰ ਬੁੱਤ ਲਾਉਣ ਵਾਸਤੇ ਉਹੀ ਲੋਕਾਂ ਵੱਲੋਂ ਜਲੀਲ ਕੀਤਾ ਗਿਆ ਤੇ ਆਪ ਉਹਨਾਂ ਨੇ ਆਮ ਆਦਮੀ ਪਾਰਟੀ ਨਾਂ ਤੇ ਬਾਬਾ ਸਾਹਿਬ ਦੀਆਂ ਫੋਟੋਆਂ ਲਾ ਕੇ ਸਾਡੇ ਲੋਕਾਂ ਤੋਂ ਵੋਟਾਂ ਮੰਗੀਆਂ। ਇਸ ਕਰਕੇ ਇਹ ਵੀ ਜਿਹੜਾ ਮਸਲਾ ਹੈਗਾ ਨਾ, ਇਹ ਵੋਟਾਂ ਨਾਲ ਜੋੜ ਕੇ ਦੇਖਿਆ ਜਾਂਦਾ ਸਿਆਸੀ, ਕਿਉਂਕਿ ਇੱਕ ਸਿੱਖਾਂ ਦੇ ਵਿਚਾਲੇ ਜ਼ਹਿਰ ਪਾਉਣ ਦੀ ਗੱਲ ਕੀਤੀ। ਅੰਮ੍ਰਿਤਸਰ ਆ ਹੁਣ ਮੰਨ ਲਓ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਉਹਨੂੰ, ਵੈਸੇ ਤਾਂ ਪੰਜਾਬ ਨੂੰ ਕਹਿੰਦੇ ਆ, ਉੱਥੇ ਇੱਕ ਸਿੱਖ ਪਰਿਵਾਰ, ਸਿੱਖ ਜਿਹੜਾ ਦਿਖਣ ਵਾਲਾ ਨੌਜਵਾਨ ਆ, ਉਹ ਤੋਂ ਹਮਲਾ ਕਰਾਇਆ ਜਾਂਦਾ। ਸੋ ਉਹ ਇੱਕ ਇਹ ਆਮ ਗੱਲ ਨਹੀਂ ਹੈਗੀ, ਬਹੁਤ ਵੱਡੀ ਸਿਆਸਤ ਰਚੀ ਵੀ। ਅਸੀਂ ਕਹਿੰਦੇ ਜਿਹੜੀ ਇਹਦੀ ਪਿਛਲੀਆਂ ਜਿਹੜੀਆਂ ਮੰਨ ਲਓ ਹੱਥ ਰੱਖਣ ਵਾਲੀਆਂ ਤਾਕਤਾਂ ਨੇ, ਉਹਨਾਂ ਦੀ ਕੋਈ ਸੈੱਟ ਬਿਠਾਈ ਜਾਵੇ, ਟੀਮ ਬਣਾਈ ਜਾਵੇ, ਤਾਂ ਜੋ ਅੱਗੇ ਤੋਂ ਸਾਡੇ ਪਿੰਡਾਂ 'ਚ ਬੁੱਤ ਲੱਗਿਆ, ਜ਼ਿਲ੍ਹਿਆਂ 'ਚ ਲੱਗਿਆ, ਅਸੀਂ ਇਸ ਚੀਜ਼ ਤੇ ਪੜ੍ਹੇ ਲਿਖੇ ਨੌਜਵਾਨ, ਅਸੀਂ ਨਹੀਂ ਚਾਹੁੰਦੇ ਖੂਨ ਖਰਾਬਾ ਹੋ ਜਾਓ। ਸੋ ਜਿਵੇਂ ਪਹਿਲਾਂ ਡਾਕਟਰ ਸਾਹਿਬ ਨੇ ਕਿਹਾ ਵੀ ਜੇ ਕੋਈ ਮੰਨ ਲਓ ਜੇ ਕਿਸੇ ਦੇ ਮਨ 'ਚ ਵਹਿਮ ਆ, ਕੋਈ ਧੁੜਕੂ ਆ ਵੀ ਭਾਈ ਇਹ ਤਾਂ ਚਾਰ ਬੰਦੇ ਹੋਣਗੇ ਅਸੀਂ ਟਿਕਾ ਲਾਂਗੇ, ਉਹ ਜਿਹਨੂੰ ਅਸੀਂ ਸਿੱਧਾ ਸਾਬਤ ਮਤਲਬ ਕਹਿਣਾ ਚਾਹੁੰਦੇ ਹਾਂ ਵੀ ਜਿਹਦੇ ਕੋਈ ਮਨ 'ਚ ਹੈਗਾ ਉਹ ਕੱਟਾ ਕੱਟੀ ਕੱਢਣਾ, ਸਾਨੂੰ ਦੱਸ ਕੇ ਮੈਦਾਨ 'ਚ ਆ ਜਾਓ, ਜਿਹੜੀ ਮਰਜ਼ੀ ਲੜਾਈ ਲੜ ਲਿਓ, ਪੜ੍ਹਨ ਵਾਲੀ ਲੜਨੀ ਪੜ੍ਹਨ ਵਾਲੀ ਲੜ ਲਿਓ, ਘੋਲਣ ਵਾਲੀ ਲੜਨੀ ਘੋਲਣ ਵਾਲੀ ਲੜ ਲਿਓ, ਜਿੱਧਰ ਨੂੰ ਮਰਜ਼ੀ ਭੱਜ ਕੇ ਦੇਖ ਲਿਓ।
ਤਾਂ ਤੁਹਾਡੀ ਕੀ ਮੰਗ ਹੈ ਅੱਜ?
ਸਾਡੀ ਮੰਗ ਤਾਂ ਇਹ ਹੈ ਵੀ ਅਸੀਂ ਇਸ ਤੋਂ ਬਾਅਦ ਇਹ ਜਿਹੜੀ ਘਟਨਾ ਨੂੰ ਬਰਦਾਸ਼ਤ ਨਹੀਂ ਕਰ ਸਕਦੇ, ਤਾਂ ਸਰਕਾਰ ਤੋਂ ਅਪੀਲ ਕਰਦੇ ਆ ਵੀ ਉਹਨੂੰ ਵੱਧ ਤੋਂ ਵੱਧ ਸਜ਼ਾ ਉਹ ਤਾਂ ਚੱਲ ਦੇਣੀ ਹੋਈ ਆ, ਉਹਦੇ ਪਿੱਛੇ ਜਿਹੜੇ ਮੰਨ ਲਓ ਕ- ਅਹ ਸੰਸਥਾਵਾਂ ਕੰਮ ਕਰਦੀਆਂ ਨੇ, ਆਰਐਸਐਸ ਜਾਂ ਕੋਈ ਵੀ ਆ, ਉਹਨਾਂ ਦੀ ਪੜਤਾਲ ਕਰਕੇ ਲੋਕਾਂ ਦੇ ਸਾਹਮਣੇ ਕਟਹਿਰੇ 'ਚ ਲਿਆਂਦਾ ਜਾਵੇ। ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ, ਇਹਨੂੰ ਪਹਿਲਾਂ ਹੀ ਨੱਥ ਪਾਈ ਜਾਵੇ। ਇਸ ਰੋਸ ਵਜੋਂ ਅਸੀਂ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਵੀ ਇਹ ਆਮ ਗੱਲ ਨਹੀਂ ਹੈਗੀ ਜਿਹਨੂੰ ਤੁਸੀਂ ਛੇੜਖਾਨੀ ਕਰਦਾ, ਅੱਗੇ ਤੋਂ ਇਹ ਹੋਣੀ ਨਹੀਂ ਚਾਹੀਦੀ। ਇਹ ਤੋਂ ਪਹਿਲਾਂ ਹੀ ਇਸ ਤਿਉਹਾਰ ਤਿਉਹਾਰਾਂ ਵਾਲੇ ਦਿਨ ਜਾਂ ਇਸ ਸਾਡੇ ਰਹਿਬਰਾਂ ਦੇ ਸ- ਜਨਮ ਦਿਨ ਤੇ ਪਹਿਲਾਂ ਹੀ ਪੁਲਿਸ ਆਪਣੀ ਜਿਹੜੀ ਟੀਮ ਆ ਉਹ ਬਣਾ ਕੇ ਉਹ ਸਾਡਾ ਸਮਾਜ ਦੀ ਰੱਖਿਆ ਕਰਨ।